ਓਏ ਧੱਕਾ ਨਾ ਕਰ ਉੱਤੇ ਕਰ ਓਏ ਤੈਨੂੰ ਦੱਸਦਾ ਮੈਂ ਤਮੀਜ਼ ਨਾਲ ਬੋਲਾ
ਕਿਹੜਾ ਨਿਹੰਗ ਸਿੰਘ
ਇਹ ਕਰ ਰਹੇ ਆ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਠੇਕਾ ਧੱਕੇ ਨਾਲ ਬੰਦ ਕਰਾਇਆ ਉਸ ਕਰਕੇ ਗਏ ਸੀ। ਉਹ ਲਿਆਂਦੇ ਆ ਫਿਰ ਹਜੇ ਕਰ ਰਹੇ ਆ ਇਨਵੈਸਟੀਗੇਟ ਤੁਹਾਨੂੰ ਦੱਸ
ਪੰਜਾਬ ਪੁਲਿਸ ਦੇ ਉੱਤੇ ਵੀ ਉਹਨਾਂ ਨੇ ਹਮਲਾ ਕਿਹੜਾ ਬੋਲਿਆ ਮੁਲਾਜ਼ਮਾਂ ਤੇ ਵੀ ਕਿਰਪਾਨ ਕਿਹੜੀ
ਆਹ ਕਿਰਪਾਨ ਕਰਪੂਨ ਕੱਢੀ ਆ ਉਸ ਸੰਬੰਧ ਚ ਲੀਗਲ ਜੋ ਬਣਦਾ ਕਰ
ਕਿ ਕੋਈ ਮੁਲਾਜ਼ਮ ਵੀ ਘਾਇਲ ਹੋਇਆ?
ਨਹੀਂ ਕੋਈ ਨਹੀਂ ਕਰ
ਦੇ
ਇਹ ਹੈਗੇ ਆ ਚਾਰ ਪੰਜ।
ਹੱਥੋਂਬਾਜੀ ਤੱਕ ਵੀ ਕਿਹੜੀ ਹਮਲਾ ਤੁਹਾਡੇ ਨਾਲ ਵੀ ਹੋਈ ਹੈਗੀ ਮੁਲਾ-
ਆ ਉਹ ਹਥਿਆਰ ਸੀ ਨਾ ਉਹਨਾਂ ਨੂੰ ਜੱਫਾ ਪਾਇਆ ਸੀ ਵੀ ਮਾਰਨਾ ਤੇ
ਜੀ ਮੁਲਾਜ਼ਮ ਤੇ ਲੱਗੀ ਵੀ ਹੈਗੀ ਕਿਰਪਾਨ?
ਨਹੀਂ ਲੱਗੀ ਨਹੀਂ ਬਚਾਈ
ਸਰ ਕੀ ਨਾਮ ਹੈ ਜਿਹਦੇ ਵੱਲੋਂ ਹਮਲਾ ਕੀਤਾ ਗਿਆ
ਕੀ ਨਾਮ ਹੈ ਕਿਹੜੇ ਮੈਂ ਹਮਲਾ ਕੀਤਾ ਗਿਆ?
ਨਾਮ ਉਹਦਾ ਅਮਨਜੋਤ ਹੈ ਸਰ
ਸਰ ਇਹਦੇ
ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਕਰ ਰਹੇ ਆ ਕਾਰਵਾਈ ਜੋ ਬਣਦੀ ਹੈ ਜੀ ਉਹ ਯਾਰ ਜ਼ਰੂਰੀ ਮੇਰੀ ਡਿਊਟੀ ਹੈ
ਸਰ ਇਹਨਾਂ ਵੱਲੋਂ ਪਹਿਲੇ
ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਠੇਕਾ ਬੰਦ
ਯਾਰ
ਪਹਿਲੇ ਵੀ ਕਈ ਲੋਕਾਂ ਦੇ ਉੱਤੇ ਹਮਲਾ ਕੀਤੀਆਂ ਸੀਗਾ ਖੋਖੇ ਬੰਦ ਕਰਵਾਏ ਸੀਗੇ ਉਹਦੇ ਵਿੱਚ ਵੀ ਜਿਹੜਾ ਹੈ ਕਿਰਪਾਨਾਂ ਮਾਰੀਆਂ ਗਈਆਂ ਸੀ ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ
ਕਰਾਉਣ ਵਾਲੇ ਤੇ ਹਮਲੇ ਹਮਲੇ
ਨਹੀਂ ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਜੀ।
ਅੱਗੇ ਵੀ ਪੁਲਿਸ ਨਾਲ ਬਹਿਸ ਹੁੰਦੀ ਨਜ਼ਰ ਝੜਪ ਹੋਈ ਹੈ ਉਸ ਤੋਂ ਬਾਅਦ ਫਿਰ ਅੱਜ ਦੁਬਾਰਾ ਇਸ ਚੀਜ਼ ਦਾ-
ਝੜਪ ਹੋਈ ਹੈ।
ਹਾਂ ਪਹਿਲਾਂ ਮੇਰੇ ਖਿਆਲ ਐਸਐਚਓ ਸੱਤ ਗਏ ਸੀ ਉਹਨਾਂ ਨਾਲ ਬੋਲ ਬੁਲਾਰਾ ਹੋਇਆ ਸੀ।
ਜੀ।
ਉਸ ਤੋਂ ਬਾਅਦ ਅੱਜ ਮੈਂ ਖੁਦ ਗਿਆ ਸੀ ਤਾਂ ਸੌਰਟ ਆਊਟ ਕਰਤਾ ਮੈਟਰ ਸਾਹਿਬ
ਠੀਕ।
ਸੱਟ ਫੇਟ ਵੀ ਵੱਜੀ ਆ ਸਰ ਕਿਸੇ ਦੇ?
ਨਹੀਂ ਜੀ ਬਚਾਈ ਹੈ।